26 8 2025 ਨੂੰ ਪੀਐਸ اسلامਾਬਾਦ ਦੇ ਏਰੀਆ ਦੇ ਵਿੱਚ ਇੱਕ ਐਫਆਈਆ ਪੀਐਸ اسلامਾਬਾਦ ਦੇ ਪੁਲਿਸ ਸਟੇਸ਼ਨ ਇੱਥੇ ਇੱਕ ਐਫਆਈਆ ਦਰਜ ਹੋਈ ਸੀ 254 ਨੰਬਰ ਅੰਡਰ ਸੈਕਸ਼ਨ 125 ਬੀ ਐਨਐਸ ਤੇ 2554 ਨਾ ਅਮਜ਼ਾਕ ਇੱਕ ਵਾਰਦਾਤ ਹੋਈ ਸੀ ਜਿਹਦੇ ਚ ਤਿੰਨ ਜਨਿਆਂ ਨੇ ਇੱਕ ਬਿਲਡਿੰਗ ਦੇ ਉੱਪਰ ਫਾਇਰ ਕੀਤਾ ਸੀਗਾ ਜਿਹਦੇ ਜਿਸ ਬਿਲਡਿੰਗ ਦੇ ਵਿੱਚ ਇੱਕ ਗਰਾਉਂਡ ਫਲੋਰ ਤੇ ਸਲੂਨ ਹੈ ਤੇ ਉੱਪਰ ਇੱਕ ਇਮੀਗ੍ਰੇਸ਼ਨ ਦਾ ਆਫਿਸ ਹੈ ਤੇ ਇਹ 12 ਵਜੇ ਦੇ ਕਰੀਬ ਵਾਰਦਾਤ ਹੋਈ ਸੀ ਜਿਵੇਂ ਪੁਲਿਸ ਨੂੰ ਪਤਾ ਚੱਲਿਆ ਅ ਐਸਪੀ ਇਹ ਏਡੀਐਸਪੀ ਸਿਟੀ 1 ਸ਼ਿਵੀ ਵਿਸ਼ਾਲਜੀਤ ਜੀ ਐਸਪੀ ਸੈਂਟਰਲ ਅ ਜਸਪਾਲ ਸਿੰਘ ਜੀ ਇਹਨਾਂ ਨੇ ਟੀਮਸ ਬਣਾਈਆਂ ਪੁਲਿਸ ਸਟੇਸ਼ਨ ਨੇ اسلام آباد ਦੇ ਏਰੀਆ ਦੇ ਵਿੱਚ ਤੇ ਉਹ ਵਰਕ ਅਪਾਨ ਕਰਨਾ ਸ਼ੁਰੂ ਕੀਤਾ ਤੇ 31 ਤਰੀਕ ਨੂੰ ਅਸੀਂ ਤਿੰਨ ਬੰਦੇ ਨੈਪ ਕੀਤੇ ਤੇ ਇੱਕ ਦਾ ਨਾਮ ਹੈ ਾਰਮਾਨ ਠਾਕੁਰ ਜਿਹਦੀ ਉਮਰ ਤਕਰੀਬਨ 18 ਸਾਲ ਤੋਂ ਥੋੜੇ ਮਹੀਨੇ ਉੱਪਰ ਹੈ ਤੇ ਉਹ ਉਹਦੇ ਨਾਲ ਦੋ ਜੁਵਨਾਈਲ ਵੀ ਸੀਗੇ ਤੇ ਉਹਨਾਂ ਦੀ ਪੁੱਛਗਿੱਛ ਤੋਂ ਸਾਨੂੰ ਪਤਾ ਚੱਲਿਆ ਕਿ ਾਰਮਾਨ ਠਾਕੁਰ ਨੂੰ ਵਾਰਦਾਤ ਤੋਂ ਤਕਰੀਬਨ 15-20 ਦਿਨ ਪਹਿਲਾਂ ਇੱਕ ਟੈਲੀਗ੍ਰਾਮ ਐਪ ਤੇ ਇੱਕ ਅਨਨੋਨ ਹੈਂਡਲਰ ਦਾ ਮੈਸੇਜ ਆਇਆ ਸੀਗਾ ਤੇ ਉਹਨੇ ਕਿਹਾ ਸੀਗਾ ਕਿ ਤੈਨੂੰ ਮੋਟਰਸਾਈਕਲ ਵੀ ਪ੍ਰੋਵਾਈਡ ਕਰਾਂਗੇ ਪਿਸਟਲ ਵੀ ਪ੍ਰੋਵਾਈਡ ਕਰਾਂਗੇ ਤੇ ਅਪੈਸੇ ਵੀ ਪ੍ਰੋਵਾਈਡ ਕਰਾਂਗੇ ਤੇ ਤੋ ਇੱਕ ਵਾਰਦਾਤ ਤੋਂ ਇੰਜਾਮ ਦੇਣਾ ਜਿਹਦੇ ਵਿੱਚ ਕਿਸੇ ਜਾਨੀ ਨੁਕਸਾਨ ਦਾ ਨਹੀਂ ਪਰ ਓਪਨ ਫਾਇਰ ਕਰਨਾ ਇੱਕ ਬਿਲਡਿੰਗ ਦੇ ਵਿੱਚ ਤੇ ਇਹਨਾਂ ਨੇ ਇਹਨੇ ਆਪਣੇ ਨਾਲ ਦੋ ਸਾਥੀ ਇਕੱਠੇ ਕੀਤੇ ਜਿਹੜੇ ਜੁਮਨਾਈਲ ਨੇ ਉਹਨਾਂ ਦਾ ਅਸੀਂ ਨਾਮ ਨਹੀਂ ਲੈ ਸਕਦੇ ਤੇ ਇਹਨਾਂ ਨੇ 26 ਤਰੀਕ ਨੂੰ ਵਾਰਦਾਤ ਕੀਤੀ ਤੇ ਉਸ ਵਾਰਦਾਤ ਕਰਕੇ ਫਰਾਰ ਹੋ ਗਏ ਤੇ ਇਹ ਦੋ ਚਾਰ ਦਿਨਾਂ ਲਈ ਉਤਰਾਖੰਡ ਰੁਰਕੀ ਵਿੱਚ ਚਲੇ ਗਏ ਸੀਗੇ ਤੇ ਸਾਡੀ ਟੀਮ ਨੇ ਪੂਰਾ ਫੋਲੋਅ ਅਪ ਕੀਤਾ ਤੇ ਇਹਨਾਂ ਨੂੰ 31 ਤਰੀਕ ਨੂੰ ਅਰੈਸਟ ਕੀਤਾ ਪਹਿਲਾਂ ਅਸੀਂ ਅਰਮਾਨ ਤਿਕ ਜੁਵਨਾਈਲ ਨੂੰ ਕੀਤਾ ਥੋੜੀ ਘੰਟਿਆਂ ਬਾਅਦ ਅਸੀਂ ਦੂਸਰੇ ਜੁਵਨਾਈਲ ਨੂੰ ਵੀ ਅਰੈਸਟ ਕਰ ਲਿਆ ਸੀਗਾ ਤੇ ਸਾਨੂੰ ਪਤਾ ਚੱਲੇ ਕਿ ਉਹਨਾਂ ਨੂੰ ਆਪਣੇ ਇਹਨਾਂ ਦੇ ਹੈਂਡਲਰ ਦਾ ਵੀ ਫੋਨ ਆਇਆ ਸੀਗਾ ਕਿ ਤੁਸੀਂ ਗਲਤ ਥਾਂ ਤੇ ਵਾਰਦਾਤ ਕੀਤੀ ਹੈ ਤੇ ਤੁਸੀਂ ਸਹੀ ਬਿਲਡਿੰਗ ਤੇ ਨਹੀਂ ਨਿਸ਼ਾਨਾ ਲਾਇਆ ਤੇ ਉਹ ਹੁਣ ਅਸੀਂ ਇਹਨਾਂ ਦਾ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ ਤੇ ਇਹਦੇ ਨਾਲ ਨਾਲ ਹੀ ਸਾਨੂੰ ਇੱਕ ਬਲੌਕ ਪਿਸਟਲ ਜਿਹੜਾ ਮੇਡ ਇਨ ਚਾਈਨਾ ਉਹ ਰਿਕਵਰ ਹੋਇਆ ਇੱਕ ਮੋਟਰਸਾਈਕਲ ਰਿਕਵਰ ਹੋਇਆ ਤੇ 6 ਲਾਈਫ ਕੈਟ੍ਰਿਜਸ ਵੀ ਰਿਕਵਰ ਹੋਏ ਆ ਤੇ ਜਿਹੜੇ ਇਹਨਾਂ ਨੂੰ ਮੋਟਰਸਾਈਕਲ ਤੇ 20000 ਰੁਪਏ ਮਿਲੇ ਸੀ ਉਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੋਂ ਇਹਨਾਂ ਨੂੰ ਇੱਕ ਹੈਂਡਲਰ ਨੇ ਇਹਨਾਂ ਨੂੰ ਮੈਸੇਜ ਆਇਆ ਸੀ ਟੈਲੀਗ੍ਰਾਮ ਐਪ ਤੇ ਇਹ ਅੰਮ੍ਰਿਤਸਰ ਕਮਿਸ਼ਨਰੇਟ ਦੇ ਆਊਟਸਕਰਟਸ ਤੇ ਗਏ ਉੱਥੋਂ ਇੱਕ ਸਵਿਫਟ ਕਾਰ ਵਿੱਚ ਦੋ ਜਣੇ ਆਏ ਤੇ ਉਹਨਾਂ ਨੇ ਇੱਕ 20000 ਰੁਪਿਆ ਤੇ ਆਪਣਾ ਮੋਟਰਸਾਈਕਲ ਇਹਨਾਂ ਨੂੰ ਡਿਲੀਵਰ ਕੀਤਾ ਤੇ ਥੋੜੇ ਦਿਨਾਂ ਬਾਅਦ ਕੱਥੂ ਨੰਗਲ ਅਮਰਸਰ ਦਿਹਾਤੀ ਦੇ ਏਰੀਆ ਦੇ ਵਿੱਚ ਇਹਨਾਂ ਨੂੰ ਇੱਕ ਪਿਸਤਲ ਤੇ ਨਾਲ ਲਾਈਫ ਕੱਟ ਜਿਸ ਵੀ ਡਿਲੀਵਰ ਹੋਏ ਫਿਰ ਉਹਨਾਂ ਨੇ ਵਾਪਸ ਆ ਕੇ ਤੇ ਇਹ ਵਾਰਤਾ ਨੂੰ ਇੰਜ਼ਾਮ ਦਿੱਤਾ ਧੰਨਵਾਦ ਤੇ ਸਰ ਜਿਹੜੇ ਇਹਨਾਂ ਦੇ ਮੁੰਡੇ ਤੇ ਕੋਈ ਬੈਕ ਕੋਈ ਲਿੰਕ ਕੋਈ ਕੇਸ ਸਰ ਨਹੀਂ ਇਹਨਾਂ ਤੇ ਫਿਰ ਹਾਲ ਕੋਈ ਤਿੰਨਾ ਤੇ ਕੋਈ ਕੇਸ ਨਹੀਂ ਹੈਗਾ ਜੀ ਤੇ ਮਤਲਬ ਰਹਿਨਵਲੀ ਕਿੱਥੋਂ ਦੀ ਹੈ ਰਹਿਨਵਲੀ ਹੈ ਗਿੱਟਕੀਮਾ ਦੇ ਏਰੀਆ ਦੇ ਨੇ ਹੈਗੇ ਜੀ ਮਤਲਬ ਕਿੰਨੇ ਕੇਸ ਹੈ ਇਹਨਾਂ ਦੇ ਇਹ ਇੱਕ ਤਾਂ 18 ਸਾਲ ਤੋਂ 4-5 ਮਹੀਨੇ ਉੱਪਰ ਹੀ ਹੈ ਜੀ ਤੇ ਦੂਸਰੇ ਜਿਹੜੇ ਦੋਨੇ ਜੁਵਨਾਈਲ ਨੇ ਤੰਨੀ ਐਸੂ ਮਤਲਬ ਤੁਹਾਨੂੰ ਜਿਹੜੇ ਲਿੰਕ ਚ ਇਹਨਾਂ ਨੇ ਕਾਲ ਕੀਤੀ ਉਹ ਬੰਦੇ ਕਿਹੜੇ ਗੈਂਗ ਦੇ ਸੀ ਕਿੱਦਾਂ ਸੀ ਉਹ ਅਸੀਂ ਉਹ ਐਕਸਪਲੋਰ ਕਰ ਰਹੇ ਹਾਂ ਤੇ ਟੈਲੀਗ੍ਰਾਮ ਐਪ ਹੈਗੀ ਹੈ ਜਿਹਦੇ ਵਿੱਚ ਫੋਨ ਨੰਬਰ ਵੀ ਨਹੀਂ ਆਂਦਾ ਹੈ ਹੈਂਡਲਰ ਨੇ ਸਿੱਧਾ ਇਹਨਾਂ ਨੂੰ ਫੋਨ ਕੀਤਾ ਮੈਸੇਜ ਕੀਤਾ ਜਦੋਂ ਮੈਸੇਜ ਆਇਆ ਇਹ ਹੌਲੀ ਹੌਲੀ ਰਿਸਪੌਂਡ ਕਰਨਾ ਸ਼ੁਰੂ ਕੀਤਾ ਤੇ ਇਹ ਲੋਰ ਹੋ ਗਿਆ ਕਿ ਮੈਨੂੰ ਮੋਟਰਸਾਈਕਲ ਵੀ ਮਿਲੂਗਾ ਤੇ ਕਾਰ ਵੀ ਮਿਲੂਗੀ ਤੇ ਮੋਟਰਸਾਈਕਲ ਮਿਲੂਗਾ ਪਿਸਟਲ ਵੀ ਮਿਲੂਗਾ ਤੇ ਕਾਰਟ੍ਰਿਜਸ ਵੀ ਮਿਲਣਗੇ ਤੇ ਇਹ ਲੋਰ ਹੋ ਗਿਆ ਤੇ ਇਹਨੇ ਅ ਇੰਜ਼ਾਮ ਦੇ ਤ ਵਾਟ ਤੋ ਇੰਨਾ ਟਾਰਗੇਟ ਕੀ ਸੀ ਜਿਹੜੇ ਮਤਲਬ ਗਲਤ ਮਕਾਨ ਦੇ ਨੇ ਗੋਲੀ ਚਲਾਈ ਸੀ ਇਹਨਾਂ ਦੇ ਵੈਸੇ ਟਾਰਗੇਟ ਗਲਤ ਮਕਾਨ ਨਹੀਂ ਗਲਤ ਸ਼ੋਰੂਮ ਤੇ ਚਲਾਈ ਸੀ ਹਾਂਜੀ ਉਹ ਟਾਰਗੇਟ ਦੂਸਰਾ ਸੀਗਾ ਉਹ ਅਸੀਂ ਟਾਰਗੇਟ ਆਈਡੈਂਟੀਫਾਈ ਕਰ ਲਿਆ ਪਰ ਡਿਊ ਟੂ ਸਮ ਰੀਜ਼ਨਸ ਅਸੀਂ ਹਲੇ ਫਿਰਨ ਨਹੀਂ ਕਰ ਸਕਦੇ ਜਦ ਤੱਕ ਅਸੀਂ ਇਹਨਾਂ ਦੇ ਹੈਂਡਲਰ ਨੂੰ ਨਹੀਂ ਫੜ ਲੈਂਦੇ ਨਹੀਂ ਉਹ ਹਲੇ ਅਸੀਂ ਉਹ ਕਰ ਰਹੇ ਹਾਂ ਕਿਉਂਕਿ ਇਹਨਾਂ ਨੂੰ ਤਾਂ ਇਹਨਾਂ ਦੇ ਹੈਂਡਲਰ ਦਾ ਨਾਮ ਵੀ ਨਹੀਂ ਪਤਾ ਜਿਹੜਾ ਕੀ ਕੰਮ ਕਰਦੇ ਸੀ ਏਜ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ 18 ਸਾਲ ਤੋਂ 4-5 ਮਹੀਨੇ ਉੱਪਰ ਹੈ ਅਰਮਾਨ ਤੇ ਜਿਹੜੇ ਜੋ ਵਿਨਾਈਲ ਨੇ ਉਹ 18 ਸਾਲ ਤੋਂ ਥੱਲੇ ਐ ਤੇ ਜਿਹੜਾ ਅਰਮਾਨ ਐ ਉਹ 12ਵੀਂ ਪਾਸ ਐ ਜੀ